ਕੋਰ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਆ। ਕੱਲ੍ਹ ਫੇਰ ਪ੍ਰਧਾਨ ਸਾਹਿਬ ਜਿਹੜਾ ਦੁਪਹਿਰ ਤੋਂ ਬਾਅਦ ਜਿਹੜੇ ਕੋਰ ਕਮੇਟੀ ਦੇ ਮੈਂਬਰਾਂ ਨਾਲ ਇਕੱਲੇ ਇਕੱਲੇ ਬੈਠ ਕੇ ਵੀ ਵਿਚਾਰ ਵਟਾਂਦਰਾ ਹੋਣ ਕਰਨਗੇ। ਪ੍ਰਧਾਨ ਸਾਹਿਬ ਡਿਸਟ੍ਰਿਕਟ ਵਾਈਜ਼ ਜਿਹੜਾ ਵਰਕਰ ਮੀਟਿੰਗਸ ਕਰਕੇ ਬਾਕੀ ਵਰਕਰ ਸਾਹਿਬਾਨ ਦੀ ਵੀ ਰਾਏ ਜਿਹੜੀ ਆ ਉਹ ਸਾਰੇ ਇਸ ਜਿਹੜੇ ਫਤਵੇ ਦੇ ਉੱਤੇ ਲਵਾਂਗੇ। ਜਿਹੜਾ ਪੰਜਾਬ ਦੀ ਜਨਤਾ ਦਾ ਫਤਵਾ ਆਇਆ, ਉਹਨੂੰ shiromani akali dal ਨੇ ਜਿਹੜਾ ਖਿੜੇ ਮੱਥੇ ਸਵੀਕਾਰ ਕੀਤਾ। ਇੱਕ ਜਿਹੜੀ ਆ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ ਕਿ ਪਾਰਟੀ ਦੀ ਇੱਕ ਹਾਈ ਲੈਵਲ ਕਮੇਟੀ ਉਹ ਬਣਾ ਦੇਣਗੇ ਇੱਕ ਅੱਧੇ ਦਿਨ ਤੱਕ। ਇਹ ਜੱਜਮੈਂਟ ਹੈ, ਵਰਡਿਕਟ ਹੈ, ਫਤਵਾ, ਇਹਦੀ ਪੂਰੀ ਤਰ੍ਹਾਂ ਨਾਲ ਸਮੀਖਿਆ ਜਿਹੜੀ ਹੈ ਉਹ ਕਰਕੇ ਤੇ ਜਿਹੜੇ ਕਿਹੜੇ ਕਾਰਨ ਰਹੇ ਜਿਹਦੇ ਕਰਕੇ ਜਿਹੜੀ ਹੈ ਪਾਰਟੀ ਪਿੱਛੇ ਰਹੀ, ਕੀ ਕੀ ਕਮੀਆਂ ਰਹੀਆਂ,
ਪੰਜਾਬ ਦੀਆਂ ਚੋਣਾਂ ਦੌਰਾਨ ਅਕਾਲੀ ਦਲ ਦੀ ਕਰਾਰੀ ਹਾਰ ਹੋਈ। ਪਾਰਟੀ ਨੂੰ ਸਿਰਫ ਪੂਰੇ ਪੰਜਾਬ ਦੇ ਵਿੱਚੋਂ ਤਿੰਨ ਸੀਟਾਂ ਹੀ ਮਿਲ ਸਕੀਆਂ, ਜਿਸ ਕਰਕੇ ਹੁਣ ਪਾਰਟੀ ਦੀ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ। ਇਸੇ ਦੌਰਾਨ ਹਾਰ ਦੇ ਕਾਰਨਾਂ ਬਾਰੇ ਮੰਥਨ ਕੀਤਾ ਗਿਆ। ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਪਾਰਟੀ ਦੇ ਪ੍ਰਧਾਨ ਵੱਲੋਂ ਹਾਈ ਲੈਵਲ ਕਮੇਟੀ ਬਣਾਈ ਜਾਵੇਗੀ, ਜੋ ਕਿ ਹਾਰ ਦੇ ਕਾਰਨਾਂ ਦੀ ਸਮੀਖਿਆ ਕਰੇਗੀ ਅਤੇ ਕਿਹਾ ਕਿ ਚੋਣ ਪ੍ਰਚਾਰ ਦੌਰਾਨ Sukhbir Badal ਦੇ ਵੱਲੋਂ ਕੀਤੀ ਮਿਹਨਤ ਦੀ ਵੀ ਤਾਰੀਫ ਕੀਤੀ ਗਈ ਹੈ।
ਨੂੰ ਲੀਡਰਸ ਨੂੰ ਬੜੀ ਵੱਡੀ ਮੋਟੀਵੇਸ਼ਨ ਵੀ ਕੀਤੀ ਔਰ ਸਾਰਾ ਜਿਹੜਾ ਇਲੈਕਸ਼ਨ ਕੰਪੇਨ ਹੈ ਉਹ ਪੂਰੀ ਤਨਦੇਹੀ ਦੇ ਨਾਲ ਚਲਾਇਆ। ਇਸ ਕਰਕੇ ਜਿੱਥੇ ਸਾਰੀ ਲੀਡਰ ਦੀ ਕਲੈਕਟਿਵ ਬਹੁਤ ਵੱਡੀ ਐਫਰਟ ਹੋਈ ਹੈ, ਉੱਥੇ ਪ੍ਰਧਾਨ ਸਾਹਿਬ ਦਾ ਉਚੇਚੇ ਤੌਰ ਤੇ ਰੈਜੋਲੂਸ਼ਨ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪ੍ਰਸ਼ੰਸਾ ਵੀ ਹੋਈ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਨ ਜਿਹੜਾ ਉਹ ਭਰੋਸਾ ਵੀ ਜਿਹੜਾ ਉਹ ਸਾਰੀ ਲੀਡਰਸ਼ਿਪ ਨੇ ਪ੍ਰਗਟ ਕੀਤਾ। ਇੱਕ ਜਿਹੜੀ ਹੈ ਕੋਰ ਕਮੇਟੀ ਨੇ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਆ ਕਿ ਪਾਰਟੀ ਦੀ ਇੱਕ ਹਾਈ ਲੈਵਲ ਕਮੇਟੀ ਉਹ ਬਣਾ ਦੇਣਗੇ ਇੱਕ ਅੱਧੇ ਦਿਨ ਤੱਕ, ਜਿਹੜੀ ਇਹ ਸਾਰੇ ਜਿਹੜੀ ਇਹ ਜੱਜਮੈਂਟ ਹੈ, ਵਰਡਿਕਟ ਹੈ, ਫਤਵਾ, ਇਹਦੀ ਪੂਰੀ ਤਰ੍ਹਾਂ ਨਾਲ ਸਮੀਖਿਆ ਜਿਹੜੀ ਹੈ ਉਹ ਕਰਕੇ ਤੇ ਜਿਹੜੇ ਕਿਹੜੇ ਕਾਰਨ ਰਹੇ ਜਿਹਦੇ ਕਰਕੇ ਜਿਹੜੀ ਹੈ ਪਾਰਟੀ ਪਿੱਛੇ ਰਹੀ, ਕੀ ਕੀ ਕਮੀਆਂ ਰਹੀਆਂ, ਉਹ ਕਿਵੇਂ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਠੀਕ ਕੀਤੀਆਂ ਜਾ ਸਕਦੀਆਂ, ਇਹਦੇ ਵਾਸਤੇ ਸਾਰੇ ਜਿਹੜੇ ਉਹ ਅਧਿਕਾਰ ਪ੍ਰਧਾਨ ਸਾਹਿਬ ਨੂੰ ਦਿੱਤੇ ਆ, ਉਹ ਹਾਈ ਲੈਵਲ ਕਮੇਟੀ ਜਿਹੜੀ ਆ ਉਹ ਛੇਤੀ ਜਿਹੜੀ ਆ ਪਾਰਟੀ ਵੱਲੋਂ ਅਨਾਉਂਸ ਕੀਤੀ ਜਾਏਗੀ।
ਇੱਕ ਹੋਰ ਰੈਜੋਲੂਸ਼ਨ, ਇਹ ਪਹਿਲੇ ਰੈਜੋਲੂਸ਼ਨ ਦੀ ਕਾਪੀ ਵੀ ਤੁਹਾਡੇ ਕੋਲ ਹੁਣੇ ਲਿਖਤੀ ਤੌਰ ਤੇ ਆ ਜਾਏਗੀ। ਦੂਜਾ ਜਿਹੜਾ ਰੈਜੋਲੂਸ਼ਨ ਹੈ ਕਿ ਜਿਹੜਾ ਬੀਬੀਐਮਬੀ ਦਾ ਵਿਵਾਦ ਪਿਛਲੇ ਦਿਨਾਂ ਦੇ ਵਿੱਚ ਬਹੁਤ ਭਖਿਆ, ਜਿਹਦੇ ਵਿੱਚ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਕੇ ਤੇ ਜਿਹੜੇ ਮੈਂਬਰਾਂ ਦੀ ਨਿਯੁਕਤੀ ਆ ਉਹਦਾ ਜਿਹੜਾ ਹੈਗਾ ਸ਼ਰਤਾਂ ਤਬਦੀਲ ਕੀਤੀਆਂ ਗਈਆਂ, ਉਹਨੂੰ ਵੀ ਫੈਡਰਲਿਜ਼ਮ ਦੇ ਖਿਲਾਫ ਇੱਕ ਬਹੁਤ ਵੱਡਾ ਜਿਹੜਾ ਕੇਂਦਰ ਸਰਕਾਰ ਦਾ ਫੈਸਲਾ ਕਰਦੇ ਹੋਏ ਉਹਦੀ ਨਿਖੇਧੀ ਕੀਤੀ ਗਈ ਹੈ ਔਰ ਉਹਨੂੰ ਇਮੀਡੀਏਟਲੀ ਵਾਪਸ ਕਰਨ ਦਾ ਜਿਹੜਾ ਉਹ ਵੀ ਰੈਜੋਲੂਸ਼ਨ ਕੀਤਾ ਗਿਆ। ਔਰ ਨਾਲ ਹੀ ਜਿਹੜੇ ਚੰਡੀਗੜ੍ਹ ਦੇ ਵਿੱਚ ਪਿਛਲੇ ਕਾਫੀ ਸਮਿਆਂ ਤੋਂ ਇੱਕ ਇੱਕ ਕਰਕੇ ਜਿਹੜੇ ਪੰਜਾਬ ਦੇ ਮੁਲਾਜ਼ਮਾਂ ਦੇ ਅਫਸਰਾਂ ਦੇ ਜਿਹੜੇ ਥਾਵਾਂ ਨੇ ਉਹ ਖੋਹ ਕੇ ਯੂਟੀ ਕੇਡਰ ਦੇ ਅਫਸਰਾਂ ਨੂੰ ਦਿੱਤੀਆਂ ਜਾਂਦੀਆਂ, ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕਰਕੇ ਕੇਂਦਰ ਸਰਕਾਰ ਨੂੰ ਅਸੀਂ ਇਹ ਗੱਲ ਦੀ ਚੇਤਾਵਨੀ ਦਿੱਤੀ ਹੈ ਕਿ ਇਹ ਜਿਹੜੇ ਕੰਮ ਨੇ ਇਹ ਫੈਡਰਲਿਜ਼ਮ ਦੇ ਖਿਲਾਫ ਨੇ, ਇਹ ਪੰਜਾਬ ਦੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ, ਇਹ ਕੰਮ ਤੁਰੰਤ ਜਿਹੜੇ ਆ ਇਹ ਰੋਕੇ ਜਾਣ ਤੇ ਜਿਹੜੇ ਵੀ ਅਫਸਰ ਇਸ ਤਰ੍ਹਾਂ ਦੇ ਕੰਮ ਕਰਦੇ ਆ ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇ। ਇਹਦੀ ਜਿਹੜੀ ਆ ਪਾਰਟੀ ਅਗਲੇ ਲੈਵਲ ਦੇ ਉੱਤੇ ਅਸੀਂ ਸਾਰੇ ਫੋਰਮਾਂ ਦੇ ਉੱਤੇ ਜਿਹੜੇ ਆ ਇਹ ਇਸ਼ੂ ਰੇਜ਼ ਕਰਾਂਗੇ। ਤੇ shiromani akali dal ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਵਾਸਤੇ, ਖਾਸ ਕਰਕੇ ਫੈਡਰਲਿਜ਼ਮ ਵਾਸਤੇ, ਸੂਬਿਆਂ ਦੇ ਵੱਧ ਅਧਿਕਾਰਾਂ ਵਾਸਤੇ ਹਮੇਸ਼ਾ ਤੋਂ ਸੰਘਰਸ਼ ਕਰਦਾ ਆਇਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਡਟ ਕੇ ਜਿਹੜਾ ਪੰਜਾਬ ਦੇ ਪੰਥਕ ਹਿੱਤਾਂ ਦੇ ਉੱਤੇ ਪਹਿਰਾ ਜਿਹੜਾ ਉਹ ਉਸੇ ਤਰੀਕੇ ਜਿਹੜਾ ਉਹ ਦਿੰਦੇ ਰਹਾਂਗੇ। ਸੋ ਹਾਲੇ ਜਿਹੜੀ ਸਮੀਖਿਆ ਜਿਵੇਂ ਮੈਂ ਜ਼ਿਕਰ ਕੀਤਾ, ਇਹ ਹਾਲੇ ਕਈ ਦਿਨ ਜਾਰੀ ਰਹੂਗੀ। ਉਸ ਤੋਂ ਬਾਅਦ ਕੋਈ ਹੋਰ ਜਿਹੜੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹੋਏਗੀ ਉਹ ਕਰਾਂਗੇ। ਸਾਰਿਆਂ ਦਾ ਬਹੁਤ ਧੰਨਵਾਦ।
ਇਹ ਕਮੇਟੀ ਡੇਟ ਬਾਉਂਡ ਹੈ ਜੀ?
ਹਾਂਜੀ, ਨਹੀਂ, ਹਾਲੇ ਕੱਲ੍ਹ ਅਨਾਉਂਸ ਕਰ ਦਿਆਂਗੇ ਅਸੀਂ। ਕਮੇਟੀ ਜਿਹੜੀ ਆ ਉਹ ਸਾਰੇ ਤਹਿ ਤੱਕ ਜਾਏਗੀ, ਹਰ ਪੱਖ ਤੋਂ ਵੀ ਕਿੱਥੇ ਕਿੱਥੇ ਕੋਈ ਕਮੀ ਰਹੀ ਹੈ, ਕਿਵੇਂ ਉਹਦੇ ਤੇ ਸੁਧਾਰ ਕੀਤਾ ਜਾ ਸਕਦਾ, ਉਹ ਸਾਰਾ ਜਿਹੜਾ ਕਰਕੇ ਫਿਰ ਉਹ ਜਿਹੜੀ ਹੈ ਉਹ ਰਿਪੋਰਟ ਪ੍ਰਧਾਨ ਸਾਹਿਬ ਨੂੰ ਕਮੇਟੀ ਦੇਵੇਗੀ।
ਅੱਛਾ ਜੀ।
ਉਸ ਤੋਂ ਬਾਅਦ ਜਿਹੜੀਆਂ ਵੀ ਸਾਨੂੰ ਤਬਦੀਲੀਆਂ ਹੋਰ ਜਿਹੜੀਆਂ ਆਰਗੇਨਾਈਜੇਸ਼ਨ ਦੇ ਵਿੱਚ ਹੋਰ ਜਿਹੜੇ ਕੋਈ ਚੰਗੇ ਸੁਝਾਅ ਹੋਣਗੇ ਕਮੇਟੀ ਦੇ, ਉਹ ਸਾਰੇ ਹੂਬਹੂ ਅਸੀਂ ਲਾਗੂ ਕਰਾਂਗੇ।
ਕਿੰਨੇ ਮੈਂਬਰੀ ਕਮੇਟੀ ਹੈ ਜੀ?
ਉਹ ਪ੍ਰਧਾਨ ਸਾਹਿਬ ਕੱਲ੍ਹ ਅਨਾਉਂਸ ਕਰ।
ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਪਹੁੰਚੇ, ਪਰ ਅਕਾਲੀ ਦਲ ਦੇ ਲਈ ਮੁੜ ਲੀਹਾਂ ਤੇ ਆਉਣਾ ਅਤੇ ਪੰਜਾਬ ਦੇ ਵਿੱਚ ਸਿੱਖ ਵੋਟਰਾਂ ਦਾ ਭਰੋਸਾ ਜਿੱਤਣਾ ਸਭ ਤੋਂ ਵੱਡੀ ਚੁਣੌਤੀ ਹੈ। Bureau report, D five channel Punjabi.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ।